ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। purvanchalnama punjabi channel ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ ਹਾਂ ਦਲਜੀਤ ਸਿੰਘ ਅਤੇ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਮਤਲਬ ਦੀ ਗੱਲ। ਮੋਦੀ ਸਰਕਾਰ ਦਾ ਕਾਰਜਕਾਲ। ਇਸ ਵਾਰ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਿਕਾਰਡ ਬਣਾ ਕੇ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹਨ, ਪਰ ਪਿਛਲੀਆਂ ਦੋ ਵਾਰਾਂ ਦੇ ਮੁਕਾਬਲੇ ਇਸ ਵਾਰ ਸਥਿਤੀ ਵੱਖਰੀ ਹੈ। ਪਿਛਲੀਆਂ ਦੋਵੇਂ ਵਾਰ ਉਹਨਾਂ ਕੋਲ ਬਹੁਮਤ ਦੀਆਂ ਸਰਕਾਰਾਂ ਸਨ, ਭਾਵ ਉਹਨਾਂ ਦੀ ਆਪਣੀ ਪਾਰਟੀ ਭਾਜਪਾ ਕੋਲ ਬਹੁਮਤ ਸੀ, ਪਰ ਇਸ ਵਾਰ ਅਜਿਹਾ ਨਹੀਂ ਹੈ। ਇਸ ਵਾਰ ਉਸ ਨੂੰ ਬਹੁਮਤ ਹਾਸਲ ਕਰਨ ਲਈ ਹਰ ਪਲ ਤੇਲਗੂ ਦੇਸ਼ਮ ਪਾਰਟੀ ਅਤੇ ਜਨਤਾ ਦਲ ਯੂਨਾਈਟਿਡ ਵਰਗੀਆਂ ਸਹਿਯੋਗੀ ਪਾਰਟੀਆਂ ਦੀ ਲੋੜ ਹੈ। ਹੁਣ ਅਜਿਹੀ ਸਥਿਤੀ ਵਿੱਚ ਇਹ ਤੈਅ ਕਰਨਾ ਮੁਸ਼ਕਲ ਹੈ ਕਿ ਇਸ ਸਰਕਾਰ ਦੀ ਉਮਰ ਕਿੰਨੀ ਹੈ। ਵੈਸੇ ਵੀ ਗਠਜੋੜ ਸਰਕਾਰ ਚਲਾਉਣਾ ਬਹੁਤ ਸੌਖਾ ਨਹੀਂ ਹੈ, ਖਾਸ ਤੌਰ 'ਤੇ ਜਦੋਂ ਨੀਤੀਸ਼ ਕੁਮਾਰ ਅਤੇ ਚੰਦਰਬਾਬੂ ਨਾਇਡੂ ਵਰਗੀਆਂ ਪਾਰਟੀਆਂ ਹਨ। ਇਹ ਨੀਤੀਸ਼ ਕੁਮਾਰ ਹਨ ਜੋ ਜਦੋਂ 2014 ਵਿੱਚ ਨੈਸ਼ਨਲ ਡੈਮੋਕ੍ਰੈਟਿਕ ਗਠਜੋੜ ਦੇ ਤਹਿਤ ਭਾਜਪਾ ਨੇ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਨਰਿੰਦਰ ਮੋਦੀ ਦਾ ਨਾਮ ਪ੍ਰਸਤਾਵਿਤ ਕੀਤਾ ਸੀ ਤਾਂ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਸੀ। ਬਾਅਦ ਵਿੱਚ ਉਹਨਾਂ ਨੇ ਐਨ ਡੀ ਏ ਨੂੰ ਛੱਡ ਦਿੱਤਾ ਅਤੇ 2022 ਵਿੱਚ ਰਾਸ਼ਟਰੀ ਜਨਤਾ ਦਲ ਦੇ ਨਾਲ ਬਿਹਾਰ ਵਿੱਚ ਸਰਕਾਰ ਬਣਾਈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹ ਮੁੜ ਕੇ ਭਾਜਪਾ ਦੇ ਨਾਲ ਐਨ ਡੀ ਏ 'ਚ ਸ਼ਾਮਿਲ ਹੋ ਗਏ ਸਨ। ਇਸ ਤੋਂ ਇਲਾਵਾ ਚੰਦਰਬਾਬੂ ਨਾਇਡੂ ਦਾ ਵੀ ਇਹੀ ਕਿਰਦਾਰ ਹੈ। ਇਸ ਵਾਰ ਕੇਂਦਰ ਵਿੱਚ ਭਾਜਪਾ ਨੂੰ 240 ਸੀਟਾਂ ਮਿਲੀਆਂ ਹਨ, ਜੋ ਕਿ ਬਹੁਮਤ ਦੇ ਅੰਕੜੇ ਤੋਂ 32 ਘੱਟ ਹਨ। ਤਾਂ ਇੱਕ ਵਾਰ ਫਿਰ ਉਹਨਾਂ ਦੇ ਸਹਿਯੋਗੀ ਦਲਾਂ ਦੀ ਗਿਣਤੀ 21 ਹੋਰ ਹੋ ਗਈ ਹੈ। ਅਜਿਹੇ 'ਚ ਨਾਇਡੂ ਦੀ ਟੀਡੀਪੀ ਦੇ 12 ਅਤੇ ਜੇਡੀਯੂ ਦੇ 12 ਸੰਸਦ ਮੈਂਬਰ ਦੀ ਗੱਲ ਕਰੀਏ ਤਾਂ ਭਾਜਪਾ ਕੋਲ ਗਠਜੋੜ ਦੀ ਸਰਕਾਰ ਚਲਾਉਣ ਦੀ ਕਾਫੀ ਤਜਰਬਾ ਹੈ। ਮੋਦੀ ਨੇ 3 ਵਾਰ ਮੁੱਖ ਮੰਤਰੀ ਅਤੇ 2 ਵਾਰ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਿਆ ਹੈ, ਪਰ ਇਸ ਵਾਰ ਉਹਨਾਂ ਦੀ ਮਰਜ਼ੀ ਦੇ ਉਲਟ ਉਹਨਾਂ ਦੇ ਸਹਿਯੋਗੀ ਵੀ ਹਨ, ਸਥਿਤੀ ਵੱਖਰੀ ਹੈ। ਇਸ ਵਾਰ ਮੰਤਰੀ ਦਾ ਅਹੁਦਾ ਕਿਸੇ ਦਾ ਹੱਕ ਨਹੀਂ ਹੈ। ਇਹ ਹੈ ਕਿ ਹਮਾਸ ਦੇ ਜੀਤਨ ਰਾਮ ਮਾਂਝੀ ਹੁਣ ਇਸ ਸਰਕਾਰ ਦਾ ਭਵਿੱਖ ਜਾਂ ਉਮਰ ਤੈਅ ਕਰਨ ਲਈ ਦੋ ਗੱਲਾਂ ਅਹਿਮ ਬਣ ਗਏ ਹਨ। ਆਪਣੇ ਸੁਭਾਅ ਤੋਂ ਜਾਣੂ ਹਨ ਅਤੇ ਉਹ ਇਸ ਰੁਝਾਨ ਵਿੱਚ ਕਿੰਨਾ ਕੁ ਬਦਲਾਅ ਲਿਆ ਸਕਦੇ ਹਨ, ਕਿਉਂਕਿ ਮੋਦੀ ਦੀ ਆਦਤ ਹੈ ਕਿ ਉਹ ਆਪਣੀ ਸਰਕਾਰ ਦੇ ਮੰਤਰੀਆਂ ਨੂੰ ਵੀ ਮਹੱਤਵ ਨਹੀਂ ਦਿੰਦੇ ਹਨ। ਸਰਕਾਰ ਅਤੇ ਦੂਜਾ ਟੀਡੀਪੀ ਅਤੇ ਜੇਡੀਯੂ ਉਹਨਾਂ ਦੇ ਚਰਿੱਤਰ ਵਿੱਚ ਕਿੰਨਾ ਬਦਲਾਅ ਲਿਆ ਸਕਦੇ ਹਨ। ਮੋਦੀ ਨੇ ਸਫਲਤਾਪੂਰਵਕ ਸਰਕਾਰ ਬਣਾ ਕੇ ਇਹਨਾਂ ਆਧਾਰਾਂ 'ਤੇ ਲੱਗ ਰਹੀਆਂ ਬਹੁਤ ਸਾਰੀਆਂ ਅਟਕਲਾਂ ਨੂੰ ਖਤਮ ਕਰ ਦਿੱਤਾ ਹੈ, ਕਿਉਂਕਿ ਇਸ ਨੂੰ ਮੋਦੀ ਦੀ ਪਹਿਲੀ ਸਿਆਸੀ ਜਿੱਤ ਮੰਨਿਆ ਜਾ ਸਕਦਾ ਹੈ, ਕਿਉਂਕਿ ਉਹਨਾਂ ਨੇ ਸਰਕਾਰ 'ਚ ਆਪਣੇ ਚਹੇਤੇ ਮੰਤਰੀਆਂ 'ਤੇ ਮਜ਼ਬੂਤ ਪਕੜ ਹੈ ਰੱਖਣਾ ਵੀ ਘੱਟ ਮਹੱਤਵਪੂਰਨ ਨਹੀਂ ਹੈ। ਜਦੋਂ ਕਿ ਸਿਆਸੀ ਹਲਕਿਆਂ ਵਿੱਚ ਇਹ ਕਿਆਸ ਲਗਾਏ ਜਾ ਰਹੇ ਸਨ ਕਿ ਇਸ ਵਾਰ ਗ੍ਰਹਿ ਮੰਤਰੀ ਦੇ ਅਹੁਦੇ 'ਤੇ ਅਮਿਤ ਸ਼ਾਹ ਦੀ ਤਾਜਪੋਸ਼ੀ ਨਹੀਂ ਹੋਣ ਦਿੱਤੀ ਜਾਵੇਗੀ। ਮੋਦੀ ਨੇ ਆਪਣੇ ਬਹੁਤੇ ਮਹੱਤਵਪੂਰਨ ਮੰਤਰਾਲੇ ਜਿਵੇਂ ਗ੍ਰਹਿ, ਰੱਖਿਆ, ਸੜਕ ਆਵਾਜਾਈ, ਵਿੱਤ ਅਤੇ ਉਹ ਪਹਿਲਾਂ ਦੀ ਤਰ੍ਹਾਂ ਵਿਦੇਸ਼ਾਂ ਵਿੱਚ ਆਪਣੇ ਭਰੋਸੇਮੰਦ ਮੰਤਰੀਆਂ ਨੂੰ ਬਰਕਰਾਰ ਰੱਖਣ ਵਿੱਚ ਸਫਲ ਰਹੇ ਹਨ। ਇਸ ਆਧਾਰ 'ਤੇ ਕਿਹਾ ਜਾ ਸਕਦਾ ਹੈ ਕਿ ਮੋਦੀ ਆਪਣੇ ਤੀਜੇ ਕਾਰਜਕਾਲ ਵਿੱਚ ਵੀ ਸਫਲ ਹੋਣਗੇ ਅਤੇ ਸਰਕਾਰ ਆਪਣਾ कार्यकाल पूरा ਕਰੇਗੀ। ਅੱਜ ਦੇ ਪ੍ਰੋਗਰਾਮ ਵਿੱਚ ਬਸ ਇਤਨਾ ਹੀ। ਅਗਲੇ ਹਫਤੇ ਫਿਰ ਮਿਲਾਂਗੇ। ਤਦ ਤੱਕ ਲਈ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ।